ਆਹ ਦੇਖ ਲਓ ਭਰਾਵੋ, ਜਦੋਂ ਕਹਿੰਦੇ ਵੀ ਪਾਣੀ ਨੱਕੇ ਤੇ ਵਗ ਜੇ ਨਾ, ਉਦੋਂ ਤਾਂ ਹਰੇਕ ਹੀ ਵੱਢਣ ਨੂੰ ਤਿਆਰ ਹੋ ਜਾਂਦਾ ਹੈਗਾ, ਪਰ ਜਦੋਂ ਉਰੇ ਆ ਕੇ ਇਹ ਕੱਢਣੀ ਪੈਂਦੀ ਹੈ, ਉਦੋਂ ਹਰੇਕ ਦੇ ਪਿੱਸੂ ਪੈ ਜਾਂਦੇ ਨੇਗੇ। ਫਿਰ ਉੱਥੇ ਇੱਕ ਇੱਕ ਦੋ ਦੋ ਮਿੰਟਾਂ ਪਿੱਛੇ ਵੀ ਲੜੀ ਜਾਂਦੇ ਨੇਗੇ। ਤੁਸੀਂ ਹਾਲ ਦੇਖ ਲਓ ਉਹਦਾ ਬਈ ਕੀ ਹੋਇਆ ਪਿਆ ਹੈਗਾ। ਇੱਧਰ ਹੋਈ ਮਾੜਾ ਸਾਈਡ ਤੇ, ਉਧਰੋਂ ਦਿਖਾਵਾਂ। ਆਹ ਦੇਖ ਲਓ ਤੁਸੀਂ ਬਈ ਇਹਦਾ ਹਾਲ ਕੀ ਹੋਇਆ ਪਿਆ ਹੈਗਾ, ਕਿਹੜ ਲੋਟ ਇਹ ਬੰਦ ਹੋਈ ਪਈ ਹੈਗੀ। ਇਹਨੂੰ ਕੱਢਣ ਬਈ ਕੋਈ ਨਹੀਂ ਆਉਂਦਾ, ਪਾਣੀ ਹਰੇਕ ਨੂੰ ਚਾਹੀਦਾ ਹੈਗਾ। ਅਗਲਾ ਕਹਿੰਦਾ ਬਸ ਮੇਰੇ ਖੇਤ 'ਚ ਆ ਕੇ ਪਾਣੀ ਪੈ ਜੇ, ਪਰ ਹੱਥ ਹਿਲਾਉਣਾ ਨਾ ਪਵੇ। ਤੇ ਆਪਣੀ ਬਾਰੀ ਸੀ ਬਈ, ਆਪਾਂ ਤਾਂ ਹੁਣ ਤਾਂ ਕੱਢਣ ਆਇਆਂਗੇ, ਤੇ ਨਹੀਂ ਬਈ ਜਿਹਦੀ ਬਾਰੀ ਹੁੰਦੀ ਉਹਦਾ ਫਰਜ਼ ਬਣਦਾ ਇਹ ਤਾਂ ਵੀ ਇਹਨੂੰ ਕੱਢ ਕੇ ਜਾਵੇ। ਤੁਸੀਂ ਆਹ ਦੇਖ ਲਓ ਕਿਹੜ ਲੋਟ ਇਹ ਬੰਦ ਹੋਈ ਪਈ ਹੈ। ਉਧਰੋਂ ਖਾਲ ਬਿਲਕੁਲ ਬੰਦ ਹੋਇਆ ਪਿਆ, ਗਾਹਾਂ ਪਾਣੀ ਦਾ ਤੋਕਾ ਨਹੀਂ ਜਾਂਦਾ, ਜਾਊ ਵੀ ਕਿਹੜੇ ਹਿਸਾਬ ਨਾਲ, ਅਟੀ ਪਈ ਐ ਇਸ ਵੱਲੋਂ। ਤੇ ਬਾਕੀ ਬਈ ਮੈਂ ਤਾਂ ਇਹੀ ਕਹਿਣਾ ਯਾਰ, ਜੇ ਤਾਂ ਤੁਹਾਡੇ ਪਾਈਪਾਂ ਪੈਂਦੀਆਂ ਨੇ ਸਿੱਧੀਆਂ ਸੂਏ ਚੋਂ ਤਾਂ ਤਾਂ ਬਈ ਪਵਾ ਲਓ, ਨਹੀਂ ਜਿਨ੍ਹਾਂ ਨੇ ਵੀ ਇਹ ਤੋਂ ਬਾਅਦ ਕੋਈ ਪਾਈਪਾਂ ਪਵਾਉਣੀਆਂ ਨੇਗੀਆਂ, ਉਹ ਪਵਾਈ- ਪਾਈਪਾਂ ਨਾ ਪਵਾਇਓ, ਉਹਦੀ ਜਗ੍ਹਾ ਤੇ ਖਾਲ ਬਣਾ ਲਿਓ, ਕਿਉਂਕਿ ਨਾਲੇ ਤਾਂ ਬਈ ਖਾਲ ਉੱਤੋਂ ਦੀ ਲਾਂਘਾ ਰਹਿ ਜਾਂਦਾ ਹੈਗਾ। ਹੁਣ ਸਾਡੇ ਪਈਆਂ ਹੋਈਆਂ ਨੇ ਇਹ ਪਾਈਪਾਂ, ਸਾਨੂੰ ਬਈ ਇਹਦਾ ਦੁੱਖ ਹੀ ਹੈਗਾ। ਜਦੋਂ ਖਾਲ ਸੀਗਾ, ਜਿੰਨਾ ਪਾਣੀ ਜਾਂਦਾ ਸੀਗਾ ਤੁਰ ਜਾਂਦਾ ਸੀ। ਹੁਣ ਵਿੱਚ ਕੋਈ ਰਾਹਤ ਢੱਕਣ ਢੁੱਕਣ ਵੀ ਢਿੱਲੇ ਕਰ ਲੈਂਦੇ ਨੇਗੇ, ਪਾਣੀ ਅੱਧਾ ਹੀ ਜਾਂਦਾ ਹੈਗਾ, ਕਿਉਂਕਿ ਖਾਲ ਜਦੋਂ ਦੇ ਖਾਲ ਬਈ ਇਹ ਆਪਣੇ ਮੰਨ ਲਓ ਪਾਈਪਾਂ ਪਾਤੀਆਂ ਤਾਂ ਲੋਕਾਂ ਨੇ ਬਈ ਵਾਹੁਣਾ ਹੀ ਸੀਗਾ। ਜਦੋਂ ਲਵੇ ਵਾਹਣ ਵਿਹਲਾ ਹੋ ਗਿਆ, ਵਾਹਣ ਵੀ ਵਾਹ ਲਿਆ ਤੇ ਹੁਣ ਲਾਂਘਾ ਵੀ ਨਹੀਂ ਰਿਹਾ। ਇਹ ਦੁੱਖ ਹੀ ਦੁੱਖ ਹੈ।
ਲੋਕ ਵੇਲਣਾ ਹੀ ਵੇਲਣਾ ਸਿੱਟੀ।
ਬਾਕੀ ਬਾਈ ਜਿਹੜੇ ਮਗਰੋਂ ਆ ਸਮਾਨ ਸਿੱਟਦੇ ਨੇ, ਉਹ ਵੀਰਾਂ ਨੂੰ ਵੀ ਬੇਨਤੀ ਹੈ ਵੀ ਇਹ ਕੰਮ ਨਾ ਕਰਿਆ ਕਰੋ ਯਾਰ, ਪਾਈਪਾਂ ਹੋ ਜਾਣਗੀਆਂ ਇਹ ਬੰਦ, ਮੁੜ ਕੇ ਕੰਮ ਸਾਰਾ ਖਰਾਬ ਹੋ ਜਾਊਗਾ ਇਹ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।